ਪਿਛਲੇ ਦਿਨੀ ਹੋਏ ਲੋਕ ਸਭਾ ਚੋਣਾਂ ਦੇ ਵਿੱਚ ਅੰਮ੍ਰਿਤਸਰ ਤੋਂ ਕਾਂਗਰਸੀ ਉਮੀਦਵਾਰ Gurjeet Singh Aujla ਦੁਆਰਾ ਹੈਟ੍ਰਿਕ ਲਗਾ ਕੇ ਇਹ ਸੀਟ ਨੂੰ congress ਦੀ ਝੋਲੀ ਦੇ ਵਿੱਚ ਪਾਇਆ ਗਿਆ। Gurjeet Singh Aujla ਸਾਡੇ ਨਾਲ ਮੌਜੂਦ ਹੈ। ਔਜਲਾ ਸਾਹਿਬ, ਸਭ ਤੋਂ ਪਹਿਲਾਂ ਬਹੁਤ ਮਿਹਨਤ ਕੀਤੀ ਹੈ, ਬਹੁਤ ਕੋਸ਼ਿਸ਼ਾਂ ਕੀਤੀਆਂ, ਲੇਕਿਨ ਇੱਕ ਗੱਲ ਹੈ ਕਿ ਮਾਰਜਨ ਬਹੁਤ ਘੱਟ ਰਹਿ ਗਿਆ। ਕਿਤੇ ਤੁਸੀਂ ਪਿਛਲੀ ਵਾਰੀ 2019 ਜਾਂ ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤੇ ਮਾਰਜਨ ਲੱਖਾਂ 'ਚ ਸੀ, ਲੇਕਿਨ ਹੁਣ ਹਜ਼ਾਰਾਂ 'ਚ ਰਹਿ ਗਿਆ।
ਦੇਖੋ, ਪਹਿਲੀ ਗੱਲ ਤੇ ਹੈ ਵੀ ਲੋਕਾਂ ਨੇ ਜਦੋਂ ਬਹੁਮਤ 'ਚ ਚੁਣ ਦਿੱਤਾ ਜਾਵੇ ਤੇ ਉਹਦੇ ਵਾਸਤੇ ਤਾਂ ਮੈਂ ਲੋਕਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਕੀਤੇ ਕੰਮਾਂ ਦੇ ਉੱਤੇ ਮੋਹਰ ਲਾਈ ਹੈ ਔਰ ਬੜਾ ਮਾਣ ਬਖਸ਼ਿਆ। ਤੀਸਰੀ ਵਾਰ ਮੈਂਬਰ ਪਾਰਲੀਮੈਂਟ ਬਣਨਾ ਬਹੁਤ ਵੱਡੀ ਗੱਲ ਹੁੰਦੀ ਹੈ। ਮਾਰਜਨ ਘੱਟਦੇ ਵੱਧਦੇ ਕਿਉਂਕਿ ਲੋਕਾਂ ਦਾ ਲੋਕਤੰਤਰ ਹੈ, ਲੋਕਾਂ ਨੇ ਕਿਹਨੂੰ ਕਿੰਨੀ ਵੋਟ ਪਾਉਣੀ ਹੈ, ਲੋਕਾਂ ਦਾ ਕਿੰਨਾ ਕਿਹਨੂੰ ਮਨ ਹੈ, ਉਹ ਡਿਸਾਈਡ ਹੈ। ਜਦੋਂ ਪਹਿਲੋਂ ਮਾਰਜਨ ਸੀ ਉਦੋਂ ਦੋ ਪਾਰਟੀਆਂ 'ਚ ਤਕਰੀਬਨ ਟੱਕਰ ਸੀ। ਆਮ ਆਦਮੀ ਪਾਰਟੀ ਉਦੋਂ ਅਜੇ ਆਈ ਸੀ ਲੋਕਾਂ ਦੇ ਵਿੱਚ, ਉਹਦੇ ਕੋਲ ਬਹੁਤ ਵੱਡਾ ਪ੍ਰਭਾਵ ਨਹੀਂ ਸੀ। ਉਦੋਂ ਟੱਕਰ ਸੀ ਅਕਾਲੀ ਦਲ, BJP ਅਤੇ congress ਦੇ ਵਿੱਚ। ਇੱਕ ਬੰਨੇ ਸੈਕੂਲਰ ਫੋਰਸ ਸੀ, ਇੱਕ ਬੰਨੇ ਨਾਨ ਸੈਕੂਲਰ ਫੋਰਸ ਸੀ। ਇੱਕ ਬੰਨੇ ਉਹ ਜਿਹੜੇ ਵਰਗਾਂ ਦੀ ਰਾਜਨੀਤੀ ਕਰਦੇ, ਜਿਹੜੇ ਧਰਮਾਂ ਦੀ ਰਾਜਨੀਤੀ ਕਰਦੇ ਆ, ਇੱਕ ਬੰਨੇ ਉਹ ਨੇ ਜਿਹੜੇ ਕੌਂਸਟੀਟਿਊਸ਼ਨ ਸੰਵਿਧਾਨ ਦੀ ਰਾਜਨੀਤੀ ਕਰਦੇ। ਸੋ ਜੇ ਅੱਜ ਵੀ ਤੁਸੀਂ ਉਹਨਾਂ ਚੀਜ਼ਾਂ ਨੂੰ ਜੋੜੋਗੇ, ਤੁਸੀਂ ਅਕਾਲੀ ਦਲ ਦੀ ਅਤੇ BJP ਦੀ, ਕਿਉਂਕਿ ਇਹ ਧਰਮ ਦੀ ਰਾਜਨੀਤੀ ਕਰਦੇ, ਇਹਨਾਂ ਨੂੰ ਇਕੱਠਿਆਂ ਕਰ ਲਓ ਅਤੇ ਤੁਹਾਨੂੰ 3.5 ਲੱਖ, 3.75 ਲੱਖ ਵੋਟ ਇਹਨਾਂ ਦੀ ਬਣਦੀ ਹੈ। ਜੇ ਆਮ ਆਦਮੀ ਪਾਰਟੀ ਦੀ ਅਤੇ ਸਾਡੀ ਇਕੱਠੀ ਕਰ ਲਓ, ਸੈਕੂਲਰ ਫੋਰਸ ਨੇ, ਅਤੇ ਫਿਰ ਉਹ 5 ਲੱਖ ਬਣ ਜਾਂਦੀ ਹੈ। ਗੱਲ ਉੱਥੇ ਹੀ ਹੈ, ਪਰ ਜਦੋਂ ਚੌ ਪੱਖਾਂ 'ਚ ਵੰਡੀ ਜਾਊਗੀ ਵੋਟ ਤਾਂ ਫਿਰ ਮਤਲਬ ਚਾਰ ਪੱਖਾਂ 'ਚ ਲੋਕ ਆਪੋ ਆਪਣੇ ਵਿਚਾਰਧਾਰਾ ਵੱਲ ਤੁਰ ਪੈਂਦੇ ਨੇ, ਕਿਉਂਕਿ ਹਰ ਕਿਸੇ ਦੀ ਵਿਚਾਰਧਾਰਾ ਆਪਣੇ ਆਪਣੇ ਸੋਚ ਹੈ ਕਿੱਧਰ ਨੂੰ ਜਾਣਾ ਹੈ, ਪਰ ਉਹਦੇ ਚੌਂ ਦੇ ਵਿੱਚ ਵੀ ਬਹੁਮਤ ਦੇ ਨਾਲ ਜਿੱਤ ਕੇ ਆਏ ਹਾਂ।
ਜੇ ਗੱਲ ਕਰੀਏ ਤੇ ਪੰਜ ਵਿਧਾਨ ਸਭਾ ਸ਼ਹਿਰੀ ਹੈ, ਸ਼ਹਿਰੀ ਵਿਧਾਨ ਸਭਾ ਦੇ ਵਿੱਚ ਇੱਕ ਵੈਸਟ ਹਲਕੇ ਨੂੰ ਛੱਡੀਏ ਤੇ ਬਾਕੀ ਬਹੁਤ ਘੱਟ ਵੋਟ congress ਨੂੰ ਪਈ ਹੈ, ਭਾਜਪਾ ਨੂੰ ਪਈ ਹੈ ਜਾਂ ਬਾਕੀ ਪਾਰਟੀਆਂ ਦੀ ਗੱਲ ਕਰੀਏ ਉਹਨਾਂ ਨੂੰ ਪਈ ਹੈ, ਲੇਕਿਨ ਵੈਸਟ ਹਲਕਾ ਤੁਸੀਂ ਜ਼ਰੂਰ ਜਿੱਤੇ।
ਨਹੀਂ, congress ਦੂਜੇ ਥਾਂ 'ਤੇ ਰਹੀ ਹੈ, ਇਹ ਨਾ ਕਹੋ ਕਿ ਉਹ ਤੀਜੇ ਚੌਥੇ ਥਾਂ 'ਤੇ ਗਏ ਅਕਾਲੀ ਦਲ ਅਤੇ ਆਪ। ਉਹ ਇਸ ਕਰਕੇ ਕਿ ਵਰਗੀਕਰਨ ਦੀ ਰਾਜਨੀਤੀ ਹੋਈ ਇੱਥੇ। ਇੱਥੇ ਧਰਮ ਦੀ ਰਾਜਨੀਤੀ, ਵਰਗ ਦੀ ਰਾਜਨੀਤੀ ਹੈਵੀ ਹੋ ਗਈ। ਸਾਡਾ ਜਿਹੜਾ ਸੈਕੂਲਰ ਸੀ ਉਹਦੀ ਥੋਟ ਨਾਲ ਕੁਛ ਲੋਕਾਂ ਨੇ ਘੱਟ ਹਾਮੀ ਭਰੀ। ਸੋ ਇਹ ਇਹਨਾਂ ਨੇ ਧਰਮ ਨੂੰ ਪ੍ਰਚਾਰਿਆ, ਵਰਗ ਨੂੰ, ਵਿਸ਼ੇਸ਼ਤਾ ਨੂੰ ਪ੍ਰਚਾਰਿਆ, ਉਹ ਜਿਹੜਾ ਕਿ ਸਾਡੇ ਸਮਾਜ 'ਚ ਗਲਤ ਪ੍ਰਚਲਨ ਹੈ, ਉਹ ਨਹੀਂ ਹੋਣਾ ਚਾਹੀਦਾ। ਵਿਕਾਸ ਦੇ ਨਾਂ 'ਤੇ ਵੋਟ ਮੰਗੋ, ਕੰਮਾਂ ਦੇ ਆਧਾਰ 'ਤੇ ਵੋਟ ਮੰਗੋ। ਸਾਨੂੰ ਕਹਿਣਾ ਕੰਮ ਨਹੀਂ ਕੀਤੇ, ਸਾਨੂੰ ਦੱਸੋ ਕਿ ਆਹ ਕੰਮ ਗਲਤ ਹੈ। ਲੋਕ ਵੋਟ ਦਾ ਇਸਤੇਮਾਲ ਉਸ ਤਰੀਕੇ ਨਾਲ ਕਰਨ। ਉਹਦਾ ਪ੍ਰਚਾਰ ਹੋਇਆ ਸੀ ਉਹ ਗਲਤ ਸੀ। ਸੋ ਇਸ ਕਰਕੇ ਲੋਕਾਂ ਨੇ ਇੱਕ ਵਰਗ ਨੂੰ, ਇੱਕ ਸਮੂਹ ਨੇ, ਇੱਕ ਉਹ 'ਚੋਂ ਬਹੁਤ ਜ਼ਿਆਦਾ ਨੇ ਉਹਨੂੰ ਤਰਜੀਹ ਦਿੱਤੀ। ਇਸ ਕਰਕੇ ਉਹ ਉੱਥੇ ਉਹ ਵਧੇ ਨੇ, ਪਰਸੈਂਟੇਜ ਵਧਿਆ। ਪਰ ਜੇ ਲੌਂਗ ਰਨ ਵੇਖੋ ਕਿ ਲੌਂਗ ਰਨ ਇਸ ਦੀ ਰਾਜਨੀਤੀ ਚੰਗੀ ਨਹੀਂ ਹੁੰਦੀ, ਚੰਗੀ ਸਿਹਤਮੰਦ ਰੋਇਆ ਸਮਾਜ ਨਹੀਂ ਹੋ ਸਕਦਾ।
ਸੋ ਇਹ ਚੀਜ਼ ਦਾ ਫਰਕ ਪਿਆ ਅੰਮ੍ਰਿਤਸਰ ਦੇ ਵਿੱਚ।
ਕੀ ਲੱਗਦਾ ਹੈ, ਕੰਮ ਜਿਹੜੇ ਅਧੂਰੇ ਰਹਿ ਗਏ ਸੀ, ਉਹਦੇ ਵਿੱਚ ਤੁਸੀਂ ਕੋਈ ਲਿਸਟ ਬਣਾਈ ਹੋਏ ਜਾਂ ਤੁਸੀਂ ਕਿਹਾ ਹੈ ਕਿ ਅਗਰ ਤੁਸੀਂ ਤੀਸਰੀ ਵਾਰ ਜਿੱਤੇ ਤੇ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ 'ਤੇ ਉਹ ਕੰਮ ਹੋਣਗੇ?
ਦੇਖੋ, ਮੇਰੇ ਲਈ ਸਾਰੇ ਕੰਮ ਹੀ ਪਹਿਲ ਦੇ ਆਧਾਰ 'ਤੇ ਹੁੰਦੇ ਆ। ਮੈਂਬਰ ਪਾਰਲੀਮੈਂਟ ਇਹ ਨਹੀਂ ਹੁੰਦਾ ਕਿ ਆਹ ਕੰਮ ਅੱਗੇ ਕਰਨਾ, ਪਿੱਛੇ ਕਰਨਾ। ਅਸੀਂ ਸਾਰੇ ਕੰਮਾਂ 'ਤੇ ਇਕੱਠਾ ਹੀ ਕੰਮ ਕਰਦੇ ਹਾਂ। ਫਿਰ ਜਿਉਂ ਜਿਉਂ ਸਰਕਾਰਾਂ ਅੱਗੇ ਆਪਣੀ ਪਾਲਿਸੀ ਦੇ ਮੁਤਾਬਕ, ਆਪਣੇ ਤਰੀਕੇਕਾਰ ਦੇ ਮੁਤਾਬਕ ਉਹ ਚਾਹੁੰਦੇ ਨੇ, ਅੱਗੇ ਅੱਗੇ ਵਧਦੇ ਆਉਂਦੇ ਨੇ ਉਹ ਕੰਮ ਸਾਰੇ। ਸੋ ਸਾਡੇ ਲਈ ਸਾਰੇ ਕੰਮ ਹੀ ਪ੍ਰਾਇਓਰਟੀ 'ਤੇ ਨੇ। ਔਰ ਡਰੱਗ ਦਾ ਵੱਡੀ ਸਮੱਸਿਆ ਹੈ। ਡਰੱਗ 'ਤੇ ਸੰਘਰਸ਼ ਅਸੀਂ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਸਰਕਾਰ ਨੂੰ ਮਜਬੂਰ ਕਰਾਂਗੇ ਸਰਕਾਰ ਡਰੱਗ ਦੀ ਸਮੱਸਿਆ ਨੂੰ ਹੱਲ ਕਰੇ। ਸਰਕਾਰ ਨੂੰ ਮਜਬੂਰ ਕਰਾਂਗੇ ਸਰਕਾਰ ਇਲੈਕਸ਼ਨਾਂ ਕਰਾਵੇ। ਸਰਪੰਚੀ ਦੀਆਂ ਇਲੈਕਸ਼ਨਾਂ ਪੈਂਡਿੰਗ ਨੇ, ਕੌਂਸਲਰ ਦੀਆਂ ਇਲੈਕਸ਼ਨਾਂ ਪੈਂਡਿੰਗ ਨੇ, ਉਹਦੇ ਕਰਕੇ ਨੁਕਸਾਨ ਹੋ ਰਿਹਾ ਸਾਡਾ।
ਕਾਰਪੋਰੇਸ਼ਨ ਜੇ ਪਿਛਲੀ ਵਾਰੀ ਜਦੋਂ ਤੁਸੀਂ ਮੈਂਬਰ ਪਾਰਲੀਮੈਂਟ ਸੀ, ਉਸ ਵੇਲੇ ਯੂਕਰੇਨ ਤੇ ਜਦੋਂ ਰੂਸ ਦੇ ਵਿੱਚ ਯੁੱਧ ਹੋਇਆ ਸੀ, ਕਈ ਬੱਚੇ ਯੂਕਰੇਨ ਤੋਂ ਜਿਹੜੇ ਫਸੇ ਸੀ ਤੁਸੀਂ ਲੈ ਕੇ ਆਏ ਸੀ। ਅੱਜ ਇੱਕ ਮੁੰਡਾ ਅੰਮ੍ਰਿਤਸਰ ਦਾ ਜਿਹੜਾ ਰੂਸ ਦੀ ਆਰਮੀ ਦੇ ਵਿੱਚ ਸੀ, ਉਸ ਦੀ ਮੌਤ ਹੋਈ ਹੈ, ਜਨਵਰੀ ਮਹੀਨੇ ਗਿਆ ਸੀ।
ਮਾੜੀ ਗੱਲ ਹੋਈ ਹੈ, ਮੈਨੂੰ ਵੀ ਉਹ ਮਿਲੀ ਖਬਰ ਸੁਣਨ ਨੂੰ ਔਰ ਮੈਂ ਵੇਖੀ ਸੀ। ਬਹੁਤ ਦੁੱਖ ਦੀ ਗੱਲ ਹੈ, ਐਡਾ ਵੱਡਾ ਬੱਚੇ ਪਾਲਣੇ, ਫਿਰ ਭੇਜਣੇ, ਫਿਰ ਅੱਖਾਂ ਤੋਂ ਉਹਲੇ, ਫਿਰ ਉਹ ਕਿਉਂਕਿ ਜੰਗ ਤੇ ਜੰਗ ਹੈ, ਜੰਗ 'ਤੇ ਕਦੀ ਵੀ ਜੰਗ ਦਾ ਜਿਹੜਾ ਸੁਨੇਹਾ ਚੰਗਾ ਨਹੀਂ ਹੋ ਸਕਦਾ। ਜਿਹੜੇ ਲੜਾਈ ਝਗੜਿਆਂ ਦੇ ਸੁਨੇਹੇ ਮਾੜੇ ਹੀ ਹੁੰਦੇ ਨੇ। ਸੋ ਸਾਡੇ ਲਈ ਬੜੀ ਦੁੱਖਦਾਈ ਖਬਰ ਹੈ। ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਵੀ ਕਰਦਾ ਔਰ ਜਾਵਾਂਗੇ ਵੀ ਉਹਨਾਂ ਦੇ ਕੋਲ।
ਜੇ ਹੁਣ ਫਿਰ ਜਿਹੜਾ ਜਿਮਨੀ ਚੋਣ ਹੈ ਜਲੰਧਰ ਦੇ, ਕੀ ਲੱਗਦਾ ਕਿ ਇਸ ਵਾਰੀ ਕੀ ਹਾਲਾਤ ਰਹਿਣਗੇ, ਕਿਉਂਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਹੈ ਇਸ ਵੇਲੇ?
ਦੇਖੋ, ਸੱਤਾ 'ਚ ਹੁਣ ਅੱਗੇ ਵੀ ਸੱਤਾ ਜੀ 10 ਚੋਂ 13 ਚੋਂ 3 ਰਹਿ ਗਈਆਂ। ਐਤਕੀ ਨਾ ਤਿੰਨਾਂ ਚੋਂ ਨਾ 13 ਚੋਂ, ਐਤਕੀ ਹੋਊਗਾ ਜਿਮਨੀ ਚੋਣ 'ਚ।
ਸੋ ਬਿਲਕੁਲ ਇਹ ਸਨ ਮੈਂਬਰ ਪਾਰਲੀਮੈਂਟ Gurjeet Singh Aujla, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜੇ ਅਧੂਰੇ ਕੰਮ ਉਹਨਾਂ ਦੇ ਰਹਿ ਗਏ ਸੀ, ਉਹ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੁਣ ਜ਼ਰੂਰ ਪੂਰੇ ਕਰਨਗੇ ਤੇ ਸਭ ਤੋਂ ਜਿਹੜਾ ਅਹਿਮ ਮੁੱਦਾ ਜਿਹੜਾ ਪੰਜਾਬ ਦਾ ਨਸ਼ੇ ਦਾ ਹੈ, ਉਹ ਜ਼ਰੂਰ ਇਹ ਚਾਹਣਗੇ ਕਿ ਉਹਨਾਂ ਦੇ ਕਾਰਜਕਾਲ ਦੇ ਵਿੱਚ ਨਸ਼ੇ ਦੇ ਮੁੱਦੇ ਤੇ ਲਗਾਮ ਲੱਗ ਸਕੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।
ਇੱਕ ਬੰਦੇ ਨੂੰ।